ਚਲੋ ਅਮਰੂਦ ਦਾ ਵੀ
ਗਾਡਰ ਤੇ ਗਾਡਰ ਤੇ ਉੱਪਰ।
ਲੈ ਟਿੰਨਾ ਵੀ ਖੁੱਲਣ ਲੱਗ ਗਿਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਵੀ ਅੱਜ ਤਿੱਖੀ ਧੁੱਪ ਆ ਰਹੀ ਮੇਰੇ ਮੂੰਹ 'ਤੇ ਪੈਂਦੀ, ਤੁਹਾਨੂੰ ਦਿਖ ਰਹੀ ਹੋਣੀ। ਤੇ ਅੱਜ ਹੁਣ ਮੈਨੂੰ ਦੋ ਛੁੱਟੀਆਂ ਆ ਗਈਆਂ, ਸ਼ਨੀਵਾਰ ਔਰ ਐਤਵਾਰ ਦੀ। ਤੇ ਅੱਜ ਕੰਮ ਖਿੱਚੀਏ ਥੋੜ੍ਹਾ ਜਿਹਾ। ਤੇ ਅੱਜ ਆਪਾਂ ਉੱਧਰ ਲਵਾਈਏ ਬਿਜਲੀ ਸਭ ਤੋਂ ਪਹਿਲਾਂ, ਇੱਧਰ ਨੂੰ ਕਰਦੇ। ਤੇ ਸਭ ਤੋਂ ਪਹਿਲਾਂ ਲਵਾਈਏ ਉੱਧਰ ਬਿਜਲੀ, ਤੇ ਇੱਕ ਲਵਾਉਣਾ ਵਾਈਫਾਈ, ਤੇ ਇੱਕ ਲਵਾਉਣਾ ਆਪਾਂ ਨੇ ਕੈਮਰਾ। ਉੱਧਰ ਆਪਣੇ ਸਮਾਨ ਦੀ ਨਿਗਰਾਨੀ ਰਹੂਗੀ ਸਾਰੇ ਦੀ। ਤੇ ਪਹਿਲਾਂ ਤਾਂ ਆਪਾਂ ਬਿਜਲੀ ਵਾਲੇ ਨੂੰ ਫੋਨ ਕਰੀਏ। ਬਿਜਲੀ ਵਾਲੇ ਬਾਈ ਨੂੰ ਕੈਮਰਾ ਲਾ ਲਾ ਦੇਣਾ, ਕੈਮਰਾ ਲਾ ਦੇਣਾ। ਕੈਮਰਾ ਕੋਈ ਜ਼ਿਆਦਾ ਨਹੀਂ, ਬਸ ਉਹ 'ਚ ਦੂਏ ਲੋਟ ਵਾਈਫਾਈ ਵਾਲੇ ਤਾਰ ਲਾ ਕੇ ਫੋਨ 'ਚ ਚੱਲ ਪੈਂਦਾ। ਤੁਹਾਨੂੰ ਵੀ ਦਿਖਾਊਂਗਾ ਕੈਮਰਾ, ਬਹੁਤ ਸੋਹਣਾ ਉਹ। ਤੁਸੀਂ ਜਿੱਥੇ ਮਰਜ਼ੀ ਲਵਾ ਸਕਦੇ ਆ, ਬੇਸ਼ੱਕ ਉਹ 'ਚ ਸਿੰਮ ਵੀ ਪੈਂਦਾ, ਸਿੰਮ ਵੀ ਪਾ ਸਕਦੇ ਤੁਸੀਂ।
ਤੇ ਦੂਜਾ ਲਾਉਣਾ।
ਹਾਂਜੀ, ਸਿੰਮ ਵਾਲਾ, ਸਿੰਮ ਵਾਲਾ ਨਾ ਆਪਾਂ ਨੇ ਵਾਈਫਾਈ ਵਾਲਾ ਲਾ ਲੈਣਾ, ਤੇ ਵਾਈਫਾਈ ਆਪਾਂ ਨੇ ਉੱਧਰ ਲਵਾ ਦੇਣਾ।
ਹਾਂ ਹਾਂ। ਹੂੰ।
ਤੇ ਹੁਣ ਸਭ ਤੋਂ ਪਹਿਲਾਂ ਬਿਜਲੀ ਵਾਲੇ ਨੂੰ ਪੁੱਛੀਏ ਕਿ ਅੱਜ ਵਿਹਲਾ ਤੇ ਅੱਜ ਅੱਜ ਆ ਜਾਵੇ, ਸਵੇਰੇ ਸਵੇਰੇ ਕੰਮ ਨਿਬੇੜ ਦੇਵੇ। ਤੇ ਫਿਰ ਵਾਈਫਾਈ ਵਾਲੇ ਨੂੰ ਵੀ ਫੋਨ ਕਰੀਏ। ਤੇ ਹਲੇ ਸਾਢੇ ਕੁ ਸੱਤ ਹੋਏ ਆ, ਘੰਟਾ ਪਿਆ ਹਲੇ ਮਿਸਤਰੀ ਨੂੰ ਆਉਣੇ ਨੂੰ। ਕੱਲ੍ਹ ਦੇ ਤੇ ਆਊਂਗਾ ਮਿਸਤਰੀ ਦੂਆ ਵੀ।
ਮਿਸਤਰੀ ਵੀ ਆਊਗਾ ਅੱਜ।
ਤੇ ਕੱਲ੍ਹ ਇੱਕ ਸਾਡੇ ਦੁੱਖ ਭਰੀ ਗੱਲ ਦੱਸਦਾ, ਕੱਲ੍ਹ ਸਾਡੇ ਮੇਰੇ ਦੇ ਦਿਹਾੜੀਦਾਰ ਦੇ ਇੱਕ ਦੇ ਸੱਟ ਵੱਜੀ ਉੱਥੇ, ਥੋੜ੍ਹੀਆਂ ਟਾਈਲਾਂ ਖੁਦਰੀ ਜਿਹੀਆਂ ਹੋਈਆਂ ਵੀ ਤੀਆਂ, ਉਹਨੇ ਧਿਆਨ ਨਹੀਂ ਕਰਿਆ, ਉਹਦੇ ਉੱਪਰ ਗਿਰ ਗਿਆ। ਇੱਕ ਬਾਂਹ 'ਮਾ ਸੱਟ ਲੱਗੀ, ਇੱਕ ਉਂਗਲੀ 'ਮਾ, ਹੁਣ ਥੋੜ੍ਹਾ ਬਚਾਅ ਜਿਹਾ ਹੋ ਗਿਆ। ਚਲੋ ਅੱਜ ਦੇਖਦੇ ਆਉਂਦਾ ਕਿ ਨਹੀਂ। ਤੇ ਹਾਂਜੀ, ਚਲੋ ਹੁਣ ਪਹਿਲਾਂ ਬਿਜਲੀ ਵਾਲੇ ਨੂੰ ਫੋਨ ਕਰੀਏ, ਬੁਲਾਈਏ ਉਹਨੂੰ, ਦੇਖੀਏ ਕੰਮ ਕਾਰ ਅੱਜ।
ਸ਼ਾਇਦ ਆਵੇ ਅੱਜ, ਬਾਹਰਲਾ ਕੰਮ ਹੈ।
ਤੇ ਲਓ ਵੀ ਫੋਨ ਕਰ ਲਿਆ। ਤੇ ਬਿਜਲੀ ਵਾਲੇ ਨੂੰ ਸਕੂਲ ਵਿੱਚ ਕੰਮ ਹੈ, ਉਹਨੇ ਸਕੂਲ ਵਿੱਚ ਬਿਜਲੀ ਠੀਕ ਕਰਨੀ ਜਾਣੀ ਹੈ। ਤੇ ਵਾਈਫਾਈ ਵਾਲੇ ਨੂੰ ਉਹਨੇ ਮੰਡ ਵਿੱਚ ਕੰਮ ਆ ਉਹਨੂੰ ਹਲੇ। ਤੇ ਉਹ ਕਹਿੰਦਾ ਮੈਂ ਵਾਈਫਾਈ ਵਾਲਾ ਕਹਿੰਦਾ ਮੈਂ ਸ਼ਾਮ ਤੱਕ ਆਊਂਗਾ, ਤੇ ਬਿਜਲੀ ਵਾਲੇ ਨੇ ਆ ਜਾਣਾ ਦੁਪਹਿਰ ਤੱਕ ਸ਼ਾਇਦ। ਦੁਪਹਿਰ ਨੂੰ ਘੰਟਾ ਕੇ ਲੱਗਣਾ ਉੱਥੇ, ਸ਼ਾਇਦ ਦਸ ਕੁ ਵਜੇ ਨੂੰ ਆ ਜਾਵੇ। ਜਦ ਤੱਕ ਤੁਹਾਨੂੰ ਇੱਧਰਲਾ ਕੰਮ ਦਿਖਾਵਾਂਗੇ ਕਿੰਨਾ ਕੰਮ ਖਿੱਚਦੇ ਇੱਧਰ। ਲੋ ਬਈ ਬਾਈ ਆ ਕਹਿੰਦੀ ਪਾਰਟੀ ਹੋ ਗਈ ਅੱਜ, ਆਪਣੀ ਮਸ਼ੀਨ ਲਿਆਂਦੀ ਨਵੀਂ ਹੈ।
ਹੂੰ
ਕਿੰਨੇ ਦੀ ਪੈਂਦੀ ਹੈ ਜੀ?
ਇਹ ਵੀਰੇ ਇੱਕ ਸੱਤ ਹਜ਼ਾਰ ਦੀ ਹੈ, ਇੱਕ ਪਝੱਤਰ ਸੌ ਦੀ।
ਹਾਂਜੀ, ਅੱਛਾ ਜੀ, ਵਧੀਆ।
ਇਹ ਪਝੱਤਰ ਸੌ ਵਾਲੀ ਹੈ।
ਦੋ ਉਹ ਮਿਲਦੇ ਆ
ਹਾਂ, ਦੋ ਬੱਟ ਮਿਲਦੇ ਜੀ, ਬਟ ਉਹ ਦੂਏ ਹੁੰਦੇ ਆ ਨਾ ਜੀ ਇਹ।
ਉਧਰ। ਅੱਛਾ ਜੀ, ਵਧੀਆ ਉਹਦੇ ਐਨ।
ਹੂੰ
ਆ ਦੂਆ ਠੀਕ ਆ, ਅੱਜ ਅਸੀਂ ਚਲਾ ਕੇ ਦੇਖਾਂਗੇ।
ਅੱਜ ਇਹੀ ਚਲਾਉਣੀ ਆ ਜੀ,
ਹੂੰ, ਪਟਾਕੇ ਪਾਊਂ ਅੱਜ, ਹੈ ਨਾ।
ਅੱਜ ਇਹੀ ਚੱਲੂਗੀ।
ਹੂੰ, ਚਲਾਈਦਾ ਨਹੀਂ ਪਹਿਲਾਂ, ਉਰੀ ਉਦਘਾਟਨ ਕਰਨਾ ਅੱਜ।
ਹੂੰ ਇੱਥੇ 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 ਹੀ ਚਲਾਉਣੀ ਆ,
ਹੂੰ, ਬਸ ਠੀਕ।
ਪਹਿਲਾਂ ਨਹੀਂ ਚਲਾਈ। ਇਹ ਤਾਂ ਲਿਆਂਦੀ ਉਹ ਜਿੱਦਣ ਮੀਂਹ ਪੈਂਦਾ ਸੀ ਉਦਣ ਲਿਆਂਦੀ ਹੈ।
ਹਾਂਜੀ, ਅੱਛਾ ਜੀ,
ਹੂੰ ਦੋ ਦੋ ਜਾਣੇ ਉਧਰ ਗਏ ਹੋਏ ਤੇ।
ਕਿਆ ਤੋੜੂ? ਅੱਛਾ, ਇੱਕ ਆਪਣਾ ਫੱਟੜ ਹੋ ਗਿਆ ਅੱਜ।
ਹੂੰ। ਹਾਂ, ਬੱਟੜ ਹੋ ਗਿਆ ਜੀ ਉਹ। ਬਾਂਹ ਸੁੱਜ ਗਈ, ਬਾਂਹ ਸੁੱਜ ਗਈ ਉਰੇ ਤੱਕ।
ਹੂੰ, ਫਿਰ ਛੁੱਟੀ ਫਿਰ ਹੈ? ਉਹ ਫੇ ਖੂਨ ਡੁੱਲ ਗਿਆ ਨਾ ਉਹਦਾ ਖਾਦਾ
ਉਹ ਕਹਿੰਦਾ ਵੀ ਜਿਹੜੀ ਆਹ ਵੱਜੀ ਆ ਨਾ, ਇੱਥੇ ਕਹਿੰਦਾ ਤਕਲੀਫ ਹੁੰਦੀ ਆ ਵੀ ਜਿਵੇਂ ਵਿੱਚ ਰੜਕਦਾ ਹੁੰਦਾ ਕੁਛ।
ਹੈ।
ਮੈਂ ਕਿਹਾ ਵੀ ਡਾਕਟਰ ਨੂੰ ਦਿਖਾ, ਜੇ ਹੋਇਆ ਮਾੜਾ ਮੋਟਾ ਕਚਰਾ ਨਾ ਉਹਦਾ।
ਹੂੰ ਹਾਂ, ਨਿਕਲ ਜੂੰਗਾ।
ਹਾਂ।
ਚੱਲ ਅੱਜ ਦੇਖਦੇ, ਮਿਸਤਰੀ ਆਇਆ ਨਹੀਂ ਹੈ ਨਾ, ਆਉਂਗਾ ਅੱਜ, ਬੁਲਾਇਆ ਤਾਂ ਅੱਜ ਉਹਨੂੰ।
ਹੂੰ। ਅੱਛਾ ਜੀ।
ਤੇ ਲੋ ਬਈ, ਅੱਜ ਆਹ ਕਮਰੇ ਦਾ ਵੀ ਨੰਬਰ ਲੱਗ ਜਾਣਾ। ਪੰਜ ਬੰਦੇ ਪੰਜ। ਤੇ ਆਹ ਟੱਕੀ ਖੋਲੀ ਹੈ ਪਹਿਲਾਂ।
ਪਲੇਟ ਲੈ, ਪਲੇਟ ਪਲੇਟ ਪਿਆ ਉਹ ਚ ਪਾਇਆ ਪਿਆ ਇਹ ਚ ਪਿਆ ਇੱਕ। ਚੱਕ ਇਹਨੂੰ ਜਾਨੂੰ ਟਾਇਲ ਕਰਦਾ ਤਾਂ ਜਾਨੂੰ। ਹੂੰ ਹੂੰ ਚੱਲ ਉਤਾਰ ਦੇਂਗੇ ਸਰ। ਚੱਕ ਉੱਪਰ ਨੂੰ। फिर चढ़ गया किधर से? ਆ ਦੇਖੋ ਪੌੜੀ। पहले तुम तो चढ़ो ऊपर, मशीन तो पकड़िए ऊपर चल के।
ਮਸ਼ੀਨ ਨੂੰ ਪਹਿਲਾਂ ਨਾ ਚੜਾ, ਗਰਮ ਹੋਈ ਜਾਊਗੀ ਧੁੱਪਾਂ 'ਚ ਪਈ ਰਹਿਣ ਤੇ ਥੱਲੇ, ਬਾਅਦ ਚ ਚੜਾ ਲਈ ਮਸ਼ੀਨ ਨੂੰ।
मशीन ले जानी है ਉੱਪਰ। ਗਰਮ ਨਾ ਹੋਏ ਤੇ ਠੰਡੇ ਥੋੜੇ ਰਹੀ ਚੌਬੀਸ ਘੰਟਾ। ਚੱਲ ਉੱਪਰ ਨੂੰ।
ਨਾ, ਇਹ ਤਾਂ ਬੰਦ ਪਈ ਰਹਿਣੀ ਆ, ਹਜੇ ਕਿਹੜਾ ਤੁਸੀਂ ਚਲਾ ਲੱਗੇ।
ਚਲਾ ਲੈਣੀ ਅਸੀਂ। उधर जोड़ है, वहां से खोल के टे- हिलती बांध दे बस। पहले चला करी। क्या कर लिया ते पौड़े। हाँ हाँ।
ਚਲ।
ਲੈ ਵੀ ਦਰਵਾਜ਼ਾ ਵੀ ਲੈ ਚੱਲੇ। ਸਾਡਾ ਕਾਹਦਾ ਜ਼ੋਰ ਆ, ਜੋਰਾਂ ਵਾਲੇ ਗਏ ਨਹੀਂ ਚੱਲੇ। ਠੀਕ ਆ ਬਾਈ। ਸਾਡਾ ਜ਼ੋਰ ਨਹੀਂ, ਤੁਹਾਡਾ ਜ਼ੋਰ ਚੱਲਦਾ।
ਵੀ ਦਰਵਾਜ਼ਾ ਵੀ ਪੱਟਤਾ ਤੇ ਟਾਕੀ ਵੀ ਪੱਟੀ ਹੈ, ਤੇ ਉਹਦੇ ਬਾਅਦ ਉਹ ਮੋਟਰ ਵੀ ਖੋਲਣੀ ਹੈ ਅੱਜ। ਇਹ ਵੀ ਪੌੜੀ ਵੀ ਢਾਹ ਦੇਣੀ, ਪੌੜੀ ਢਾਹ ਕੇ ਉਰੇ ਰੋੜੇ ਰੋੜੇ ਲੱਗ ਜਾਊਂਗੇ।
ਗਾਡਰ ਤੇ ਗਾਡਰ ਦੇ ਉੱਪਰ।
ਬਚ ਗਈ। ਲੋ ਬਈ, ਇਹਨੇ ਇੱਧਰ ਪਹਿਲਾਂ ਇੱਧਰ ਸੈਟਿੰਗ ਕਰਦੀ ਹੈ, ਤਾਂ ਹੀ ਸਮਾਨ ਰੱਖੂੰਗਾ। ਮਿਨੀ ਘਰ ਚ ਆ ਗਏ ਸੀ।
ਮੈਂ ਪਾਣੀ ਲਿਆਵਾਂ।
ਪਾਣੀ ਡੋਲਣਾ।
ਮਾੜਾ ਜਿਹਾ ਖਿੜਕੀ ਨੂੰ ਲੱਗ ਹੋਊਗੀ।
ਫੇਰ ਕੀ ਪਹਿਲਾਂ ਚੱਕਾ ਦੇ ਪਹਿਲੇ ਫੇਰ ਇਹ ਪੱਲੇ ਹੁੰਦਾ ਖੜ ਤੈਨੂੰ ਫੜਾ।
ਆਹ ਚੱਕ ਲਈ।
ਨਹੀਂ ਕੱਢ ਕੇ ਇੱਥੇ ਰੱਖ ਗਿਆ, ਤੁਹਾਡੇ ਜਗ੍ਹਾ ਲਾ ਗਿਆ।
ਖਾਂਸੀ ਹੈ ਮੈਨੂੰ ਲੱਗਦੀ।
ਇੱਕ, ਦੋ, ਤਿੰਨ, ਚਾਰ, ਪੰਜ।
ਉੱਪਰੇ ਰੱਖ ਦਈਏ? ਨਹੀਂ,
ਮੈਂ ਤਾਂ ਕਹਿੰਦਾ ਉੱਪਰ ਰੱਖ ਲਓ, ਸਭ ਤੋਂ ਵਧੀਆ।
ਇਹ ਮਰਿਆ
ਹਾਂ, ਦੇਖ ਤਾਂ
ਚੱਕ ਹੋ ਜਾਊਂਗੀ।
ਇੱਥੇ ਹੋ ਗਿਆ। ਕਿੰਨੀ ਕੁ ਭਾਰੀ ਹੈ?
ਬਾਹਰ ਬਾਹਰ।
ਭਾਰੀ ਹੈ ਤੇ ਭਾਈ ਨੂੰ ਬੁਲਾ ਲੈ।
ਫੇਰ ਨਾ ਚੱਕ,
ਫੇਰ ਤੂੰ ਨਾ ਮੁੰਡਾ ਕੱਲਾ ਨਾ ਫਿਰ ਰਹਿ ਕੇ ਤੈਨੂੰ ਆ ਜਾ।
ਫੇਰ ਰਹਿਣ ਦੇ। ਮੈਂ ਕਿਹਾ
ਬਸ ਤਿੰਨ ਆ ਗਈਆਂ ਹਜ਼ਾਰਾਂ ਦੀ। ਆਏ ਯਾਰ, ਵੱਢ ਕੇ ਇੱਧਰ ਨੂੰ ਬੰਦ ਨੂੰ।
ਹੂੰ
ਪੈਂਤੀ ਚਾਲੀ ਸਾਲ ਦੀ ਗਾਰੰਟੀ ਹੈ ਇਹਦੀ।
ਇਹ ਲਾਉਣੀਆਂ ਕਾਹਨੂੰ ਹੈ?
ਕਿੰਨੇ ਦੀ ਲੱਕੜ ਦੀ?
ਇਹ ਲਾਉਣੀਆਂ ਕਾਹਨੂੰ ਹੈ?
ਪਤਾ ਨੀ, ਜਿਹੜੀ ਥੱਲੇ ਦੀ ਲੱਕੜੀ ਨਹੀਂ ਪਈ, ਪੈਂਤੀ ਸਾਲ ਦੀ ਗਾਰੰਟੀ ਇਹਦੀ, ਕੀ ਸਹਿਯੋਗ ਨਹੀਂ ਕੱਢਣੀ।
ਹਾਂ।
ਤੇ ਲੋ ਵੀ ਉਹ ਜਗ੍ਹਾ ਵੀ ਖੁੱਲ ਗਈ, ਮੰਮੀ ਜੀ ਸਫਾਈ ਕਰਨ ਲੱਗੇ ਹੋਏ ਉੱਤੇ।
ਹੂੰ
ਉਰੇ ਚੁੱਲ੍ਹਾ ਰੱਖ ਲੂੰਗੇ ਨਾ ਮੈਂ।
ਹਾਂ,
ਉਹ ਹੁਣ ਜੇ ਮਸ਼ੀਨ ਮਸ਼ੀਨ ਵੀ, ਮਿਕਸੀ ਵੀ ਲਾਉਣੀ ਹੋਈ, ਉਹ ਪਲੱਗ ਹੈਗਾ ਉੱਥੇ।
ਕਿੱਥੇ ਮਿਕਸੀ? ਬਸ ਇੱਥੇ ਮੈਂ ਲਵਾ ਲੈਣਾ ਮਿਕਸੀ ਵਗੈਰਾ ਦਾ।
ਬਸ ਠੀਕ। ਤੇ ਅੱਜ ਗਰਮੀ ਬਹੁਤ ਆ ਬਈ, ਧੁੱਪ ਨਿਕਲੀ। ਕੱਲ ਬੱਦਲ ਦਾ, ਅੱਜ ਬੱਦਲ ਇੱਕ ਵੀ ਨਹੀਂ ਬੱਦਲ ਵਾ, ਉਹ ਦਿਖਦਾ ਮਾੜਾ ਜਿਹਾ।
ਹੂੰ ਗਰਮੀ ਤੇ
ਨਹੀਂ, ਖਾਲੀ ਹੋ ਸਾਰਾ। ਚਲੋ ਵੀ ਉੱਧਰ ਸਾਫ਼ ਕਰਿਆ, ਧੁੱਪ ਤੋੜਨ ਲੱਗ ਗਿਆ ਹੁਣ।
ਤੇਰੀ ਇੱਧਰ ਕਰ ਲਾ।
ਅਰੇ ਨਹੀਂ, ਤੂੰ ਤੂੰ ਦੱਸ ਪਰੇ ਹੋ।
ਪਰੇ ਪਰੇ।
ਇਹਨਾਂ ਨੂੰ ਦੋਹਾਂ ਨੂੰ ਸ਼ਾਇਦ ਦੋਏ ਥਾਵਾਂ ਨਾਲ ਸੱਟ ਮਰਾ ਲਈ।
ਉਹ ਇੱਥੇ ਤੇ ਆਹ ਘੁੱਗੀ ਚੱਕਦੇ ਆ।
ਹਾਂ ਯਾਰ, ਇਹ ਵੀ ਕਰਨੀ ਆ ਬਾਰੇ।
ਹੋਰ
ਉਹ ਬਨੇਰਾ ਗੇਰਨ ਲੱਗ ਗਿਆ ਉੱਪਰ ਵਾਲਾ
ਛੱਡ ਦੇ ਇਹਨੂੰ ਬਾਅਦ ਚ।
ਪਰੇ ਨਹੀਂ, ਪਰੇ ਜੱਸੂ,
ਪਹਿਲਾਂ ਆਹ ਤਾਰ
ਪਰੇ ਨਹੀਂ ਜੱਸੂ ਓਏ।
ਇਹ ਚੱਲ
ਇਹ ਸਾਰਾ ਆ ਗਿਆ, ਪਿੱਛੇ ਹੋ ਗਿਆ ਮੈਂ।
ਸਾਰਾ।
ਕਿੱਥੇ ਨਾ ਮੁੜਨ ਦੇ ਇਹਨੂੰ।
ਇੱਕ ਮਿੰਟ, ਇੰਨੇ ਗਿਰ ਜਾਣਾ ਤੀਨਾਂ ਪਰ।
ਹਾਂ,
ਚਲੋ ਅਮਰੂਦ ਦਾ ਵੀ ਭਾਅ ਪੈ ਗਿਆ।
ਅਬ ਮਸ਼ੀਨ ਹਟਾ ਕੇ ਹੱਥ ਗਿਰਾ ਲਿਓ।
ਆਹ ਚੱਕ ਪਰੇ ਨੂੰ।
ਇੱਧਰ ਗੇਰਨਾ।
ਇਹ ਗਿਰ
ਇਹਨੂੰ ਇਹਨੂੰ ਉੱਪਰ ਨੂੰ ਛੱਡ ਲਿਓ।
ਉੱਪਰ ਨੂੰ ਗੇਰ ਲਓ ਇਹਨੂੰ।
ਅੰਦਰ ਹੀ ਗੇਰ ਲੈਣੀ ਹੈ।
ਚੱਲ,
ਚੱਲ ਚੱਲ ਕੋਈ ਨੀ, ਇੰਨੀ ਕੁ ਲਿਖੀ ਵੀ ਤੇ ਅਮਰੂਦ ਦੀ।
ਥੱਲੇ ਤੇ ਵੱਡੇ ਦਿੱਤਾ।
ਜੜ ਤੇ ਹੀ ਵੜਤਾ।
ਅੱਖੀ।
ਟੁੱਟਤਾ ਜ਼ਰੂਰੀ ਹੋ ਅੱਖੀ ਟੁੱਟਤੇ
ਹੈਂ ਆ ਦੇ ਤਾਂ ਸੈਲਫ ਜੀ ਥੱਲੇ ਹੀ ਮਾਰੀ ਸਾਰੀ ਸੱਚੀ ਗੱਲ।
ਹੂੰ
ਉਹ ਬਚਣੇ ਨਹੀਂ ਦੀ ਜੇ ਘੁੱਗੀ ਹੁੰਦੀ ਤਾਂ।
ਉਹ ਠੀਕ ਆ ਯਾਰ, ਇੱਕ ਆਂਡਾ ਫੁੱਟ ਗਿਆ ਕੋਈ ਦਾ ਵਿਚਾਰੀ।
ਤੇ ਲੋ ਬਈ ਫਰਿੱਜ ਖਾਲੀ ਕਰੀ ਆ, ਹੁਣ ਅੰਦਰਲਾ ਸਮਾਨ ਕੱਢੀਏ ਸਾਰਾ, ਉਹ ਕਰਤੀ ਸ਼ੁਰੂਆਤ। ਲੋ ਬਈ ਫਰਿੱਜ ਵੀ ਟਕਾ ਤਾ ਉਰੇ, ਬਾਕੀ ਸਮਾਨ ਲਿਆਈ ਹੁਣ ਹੌਲੀ ਹੌਲੀ।
ਨਾ ਪਹਿਲਾਂ ਆਪਣੇ ਆਪ ਲੱਗਦਾ
ਲੈ ਵੀ ਜੁਗਾੜ ਲਾਇਆ। ਹਾਂ ਪੱਕਾ ਖੋਲਣਾ।
ਨਾ ਚੜ ਚੜੇ ਨਾ ਚੜ ਕਿਆ ਚੜ ਜਾਈ ਚੜ ਹੋ ਜਾਂਦਾ ਚੜਾ ਗਿਆ ਹੁਣ
ਆਮ ਕੇ ਕੀ ਹੋਏ ਕਿਹੜਾ ਤਾਂ ਭਾਈ।
ਹੂੰ
ਉੱਪਰ ਬੈਠ ਹੋ ਜਾਏਗੀ।
ਮੈਂ ਤਾਂ ਤਾਂ ਹੀ ਕਹਿ ਰਿਹਾ ਵੀ ਸਾਈਡ ਪਰ ਨੂੰ ਰੱਖੀ।
ਹੂੰ
ਹੁਣ ਵੀ ਸਾਈਡ ਤੇ ਕਰਾ ਲਾ ਥੋੜਾ ਜਿਹਾ।
ਪੇਜੜਾ ਬੜਾ ਇੱਧਰ।
ਤਾਂ ਲੋ ਵੀ ਪੱਖਾ ਖੋਲਤਾ, ਉੱਧਰ ਟੀਨਾ ਖੋਲਣੇ ਵਾਲੇ ਵੀ ਆ ਗਏ ਬਈ, ਟੀਨਾ ਵੀ ਖੋਲ ਦੇਣੀ ਆ ਬਈ। ਮਸ਼ੀਨ ਚੱਲ ਪਈ ਪਰ ਤੇ ਸਾਡਾ ਫੋਨ ਵੀ ਚੱਲਿਆ ਨਵਾਂ। ਤੇ ਲੋ ਬਈ ਸਾਰਾ ਸਮਾਨ ਦਾ ਖਲਾਰਾ ਪੈ ਗਿਆ ਉਰੇ।
ਹੁਣ ਇੱਕ ਦਿਹਾੜੀ ਫੇਰ ਲੱਗਣਾ ਟਿਕਾਉਣ।
ਫਰਿੱਜ ਮਸੋਂ ਚਲਾਇਆ, ਪਲੱਗ ਛੋਟਾ ਥੋੜਾ ਜਿਹਾ, ਤਾਰ ਨਹੀਂ ਪਾਉਂਦੀ।
ਆਪਣੇ ਬੋਰਡ ਪਏ ਆ ਜਿਹੜੇ ਉਹ ਲਾ ਲੈ।
ਮੈਂ ਠੀਕ, ਉਹ ਟੇਬਲ ਵੀ ਆ ਗਿਆ, ਮੇਜ਼
ਇਹ ਲਵਾ ਕਿੱਥੇ ਲਵਾਉਣਾ ਮੈਂ ਕਿਹਾ ਇਹਨੂੰ ਇੱਥੇ ਰੱਖ ਦੋ ਵੀ
ਬੋਰੀ ਰੱਖ ਦੇ।
ਫਿਰ ਅੰਦਰ ਕਰ ਨਾਲ ਸਾਫ਼ ਹੋ ਜਾਊਗਾ। ਚਲ ਚਲ।
ਲੈ ਵੀ ਟਿੰਨਾ ਵੀ ਖੁੱਲਣ ਲੱਗ ਗਿਆ।
ਇੱਧਰ ਸਾਈਡ ਤੇ ਫੜ ਲਾ ਉਹਨੂੰ ਕਹਿ। ਸਾਈਡ ਤੇ, ਸਾਈਡ ਤੇ।
ਇੱਕ ਜਣਾ ਇੱਧਰ ਦੀ ਸਾਈਡ ਹੋ ਜਾ, ਇੱਕ ਇੱਧਰ ਦੀ ਸਾਈਡ।
ਹਾਂ, ਇੱਧਰ ਤੇ ਫੜ।
ਆਏ ਹੋ
ਚੱਕ ਲਾ।
ਦੇਖੀ ਸਮਾਨ ਤੇ।
ਪੁੱਠੇ ਹੀ ਕਰਦੀ ਨਹੀਂ, ਪੁੱਠੇ ਪੁੱਠੇ ਲੋਟ ਆਉਂਦੇ।
ਚੱਲ ਚੱਲ, ਬਸ ਬਸ, ਹੋ
ਨਾਟਕ ਕਰਦੇ ਨਾਟਕ ਉਹ ਨਾਟਕ ਗਿਆ।
ਚਲ
ਉਹਦੀ ਰੱਖ ਲੈ ਜੱਸ।
ਚਲ
ਮੈਂ ਕਿ ਸਾਡੇ ਚਾਹ ਵਾਲੇ ਦੇਖੇ ਜਿਹੜਾ ਗੈਸ।
ਮੈਂ ਤਾਰਤੀਆਂ ਵੀ ਸਾਰੀਆਂ।
ਮੈਂ ਇੱਧਰ ਆਉਣਾ ਮਾੜਾ।
ਲੈ ਬਾਈ, ਮਾ ਮਾੜਾ ਮਾੜਾ ਕਰੀ ਚੱਲ ਅੱਗੇ ਅੱਗੇ।
ਇੱਕ ਮਿੰਟ, ਇੱਕ ਮਿੰਟ।
ਕਰ ਕਰ ਇੱਧਰ ਨੂੰ, ਇੱਧਰ ਨੂੰ ਕਰੋ, ਤੈਨੂੰ ਫਿਰ ਆਪਣੇ ਕੰਨੇ ਨੂੰ, ਇੱਧਰ ਨੂੰ ਕਰੋ ਆਪਣੇ ਕੰਨੇ ਨੂੰ, ਇੱਧਰ ਨੂੰ।
ਨਹੀਂ ਨਹੀਂ
ਉਹ ਡੰਡਾ ਲੈ ਲੈ ਯਾਰ, ਉਹ ਤੇ ਪਿਆ ਡੰਡਾ।
ਨਹੀਂ, ਹੱਥ ਪਾ ਕੇ ਖਿੱਚ ਲੈ, ਆਹ ਪੈਪ ਖਿੱਚ ਲੈ ਯਾਰ।
ਖੜ ਜਾ, ਡੰਡਾ ਉਹਦੇ ਗੱਲ ਡੰਡੇ ਗੱਲ ਚੱਕ ਹੋ ਜਾਣਾ ਉੱਪਰ ਨੂੰ।
ਬਾਈ, ਡੰਡੇ ਗੱਲ ਫੇਰ ਕੇ।
ਤੇ ਲੋ ਵੀ ਇੱਧਰ ਵੀ ਦੋ ਪੱਖੇ ਲਵਾਤੇ ਹੁਣ,
ਹੂੰ।
ਪੱਖੇ ਚੱਲਦੇ ਹੋ ਗਏ ਇੱਧਰ ਐਨ। ਤੇ ਫਰਿੱਜ ਵੀ ਲੋਡ ਕਰਤਾ, ਨਾਲੇ ਇਨਵੇਟਰ ਲਾਤਾ। ਤੇ ਹੁਣ ਸਮਾਨ ਦੀ ਸੈਟਿੰਗ ਕਰ ਹੋਣੀ ਬਈ ਉਰੇ। ਹੁਣ ਇਹਨੂੰ ਟਾਈਮ ਲੱਗੂਗਾ, ਹੌਲੀ ਹੌਲੀ ਕਰਾਂਗੇ। ਉਧਰ ਟੀਨਾਂ ਵੀ ਪੱਟ ਕੇ ਤੁਹਾਨੂੰ ਉਹ ਵੀ ਦਿਖਾ ਕੇ ਲੈ ਕੇ ਆਉਂਦਾ ਸਾਰਾ ਕੁਝ। ਤੇ ਲੋ ਬਈ ਟੀਨਾਂ ਖੁੱਲ ਗਈਆਂ। ਥੋੜਾ ਆਪੜੀ ਦਬੜੀ ਜੇ ਬਲੌਕ ਬਣਿਆ, ਕਿਉਂਕਿ ਵਿੱਚੇ ਟੀਨਾਂ ਵਾਲੇ ਆ ਗਏ, ਵਿੱਚੇ ਬਿਜਲੀ ਵਾਲੇ ਆ ਗਏ, ਵਿੱਚੇ ਫਿਰ ਉਹ ਕਮਰੇ ਖਾਲੀ ਕਰਨੇ ਤੇ ਆਪਾਂ ਨੇ। ਤੇ ਟੀਨਾਂ ਚੱਕ ਹੋ ਗਈਆਂ ਇੱਧਰ ਐਨ। ਆਹ ਚੱਲਦਾ ਉਰੇ। ਨਵੀਂ ਮਸ਼ੀਨ ਦਾ ਉਦਘਾਟਨ ਕਰਤਾ, ਉਹ ਵੀ ਦਿਖਾ ਨਹੀਂ ਹੋਇਆ, ਉਹ ਵੀ ਉੱਪਰ ਚੜ੍ਹ ਕੇ ਦਿਖਾਊਂਗਾ ਤੁਹਾਨੂੰ। ਇਹ ਉੱਥੇ ਚੜ੍ਹਦਾ ਹੋ ਜਾਣਾ ਸ਼ਾਇਦ, ਚੱਲ ਚੜ੍ਹ ਕੇ ਦੇਖਦਾ ਉੱਪਰ। ਉਹ ਚੱਲ ਘਰ 'ਚ ਖਲਾਰਾ ਹੀ ਪੈ ਗਿਆ ਅੱਜ, ਹੁਣ ਖੁੱਲਾ ਖੁੱਲਾ ਲੱਗਣ ਲੱਗ ਗਿਆ। ਚਲੋ ਜੀ, ਇਹਨੇ ਮੰਮੀ ਕੋਲੇ ਆ ਗਿਆ, ਉਰੇ ਕੰਮ ਬਹੁਤ ਆ, ਉੱਧਰ ਦਾ ਕੰਮ ਨਿਬੜ ਗਿਆ ਇਹਨੇ,
ਇੱਥੇ ਜਦ ਤੱਕ ਟਿਕਦਾ ਨਹੀਂ ਨਾ।
ਫਿਰ ਆਰਾਮ ਮਿਲੂਗਾ ਜੇ ਇੱਧਰ ਕੰਮ ਟਿਕ ਗਿਆ ਨਾ, ਸਾਰਾ ਸੈੱਟ ਹੋ ਗਿਆ। ਪਹਿਲਾਂ ਉੱਥੇ ਚੁੱਲ੍ਹੇ ਦਾ ਜੁਗਾੜ ਕਰੀਏ, ਫਿਰ ਬਾਕੀ ਬਾਅਦ ਚੋਂ ਦੇਖਦੇ ਕਿੱਥੇ ਕਿੱਥੇ ਕਿਆ ਰੱਖ ਹੋਣਾ। ਚਲੋ ਯਾਰ, ਅਲਮਾਰੀ ਉਰੇ ਟਕਾਤੀਆਂ ਤੇ ਉਰੇ ਬਿਸਤਰੇ ਰੱਖ ਦੇਣੇ ਆ ਨਾ ਮੈਂ, ਉਰੇ ਰੱਖੀਏ ਬਿਸਤਰੇ।
ਹੂੰ।
ਹੌਲੀ ਹੌਲੀ ਕੰਮ ਸੈੱਟ ਆ ਜਾਣਾ। ਉਹ ਡੱਬਾ ਮੈਂ ਉੱਪਰ ਰੱਖਤਾ ਬੂਟਾਂ ਵਾਲਾ, ਬਿਸਤਰੇ ਚੱਕ ਕੇ ਉੱਥੇ ਰੱਖੀ ਜਾਂਦੇ।
ਤੇ ਲੋ ਬਾਈ, ਮਾੜਾ ਮੋਟਾ ਸੈਟਿੰਗ ਹੋ ਗਈ, ਮਾੜਾ ਮੋਟਾ ਸਮਾਨ ਉੱਧਰ ਹਾਲੇ ਪਿਆ ਰਹਿੰਦਾ ਮੈਂ ਪਿਆ ਸਮਾਨ ਉੱਧਰ।
ਉੱਧਰ ਰਹਿੰਦਾ ਏ ਕਹਿੰਦਾ ਪੀਪਾ ਉੱਥੇ ਹੀ ਛੱਡਿਆ ਪਿਆ।
ਓਹੋ, ਚਲੋ ਚੱਲੀਏ ਚੱਕੀਏ ਫਿਰ,
ਜਿਹੜੇ ਮੇਨ ਮੇਨ ਸਮਾਨ ਉਹ ਤਾਂ ਛੱਡੇ ਪਏ ਆ।
ਉਹ ਚੱਕ ਲਈਏ ਪਹਿਲਾਂ। ਹਲੇ ਮਸ਼ੀਨ ਰਹਿ ਗਈ, ਕੁਰਸੀਆਂ ਰਹਿ ਗਈਆਂ, ਮਾੜਾ ਮੋਟਾ ਆਹ ਸਮਾਨ ਪਿਆ ਹਲੇ।
ਉਹ ਤਾਂ ਸਮਾਨ ਤਾਂ ਬਹੁਤ ਹੀ ਆ, ਰਹੀ ਜਾਂਦਾ ਏ।
ਹਾਂਜੀ, ਕੁਰਸੀਆਂ ਨੇ ਚ ਪੀਪਾ ਪਿਆ ਹਲੇ,
ਪੀਪਾ ਕੁਰਸੀਆਂ ਪਰੇ ਰੱਖ ਲੈ।
ਗਰਮ ਹੋ ਗਿਆ ਇਹ ਵੀ। ਹੋਰ ਕੋਈ ਮੇਨ ਸਮਾਨ ਪਲੱਗ ਰਹਿੰਦਾ। ਬਾਈ ਤਾਂ ਹਲੇ ਇਹਨੇ ਰੋਟੀ ਖਾਣ ਲੱਗ ਗਏ। ਹੁਣ ਘਰ ਖਾਲੀ ਖਾਲੀ ਜਿਹਾ ਲੱਗਣ ਲੱਗ ਗਿਆ ਇੱਧਰ ਨੂੰ ਕਾਫੀ। ਚਲੋ ਬਾਈ, ਹੌਲੀ ਹੌਲੀ ਸੈਟਿੰਗ ਕਰਾਂਗੇ ਹੁਣ। ਦੁਪਹਿਰ ਦਾ ਟਾਈਮ ਹੋ ਗਿਆ, ਥੱਕ ਗਏ, ਹੁਣ ਸ਼ਾਮ ਨੂੰ ਝੱਟ ਲਾਵਾਂਗੇ। ਹੌਲੀ ਹੌਲੀ ਸੈਟਿੰਗ ਕਰੀ ਜਾਂਦੇ ਆ। ਇੱਕ ਨਾ ਇਹ 'ਚ ਸਮਾਨ ਟਿਕਾ ਲਿਆ, ਉੱਧਰ ਵੀ ਸ਼ਾਇਦ ਆਉਣੇ ਵਾਲੇ ਹੋਣੇ। ਤੇ ਇੱਧਰ ਆਪਣਾ ਭਾਂਡੇ ਮਾਂਜਣ ਨੂੰ, ਨਹਾਣੇ ਨੂੰ, ਇਹਨੂੰ ਵਿੱਚ ਬੱਚੇ ਨੂੰ ਸ਼ਾਮ ਨੂੰ ਸਾਫ਼ ਕਰਾਂਗੇ। ਉੱਧਰ ਕੇ ਦੇਖ ਹੁਣ ਇੱਧਰ ਦੇਖਣ ਜਾਣਾ ਪਏ ਕਰਨ ਕਿ ਉੱਧਰ ਆ ਗਏ ਕਿ ਨਹੀਂ। ਆਹ ਖੁੱਲਣਾ। ਬਸ ਧੁੱਪ ਬਹੁਤ ਅੱਜ ਬਈ। ਇਹ ਵੀ ਚੱਕ ਕੇ ਅੰਦਰ ਕਰੀਏ, ਚੱਕਣੇ ਚੋਰੀ ਹੋਣੇ ਤੇ ਉਰੇ। ਆਏ ਨਹੀਂ ਹਲੇ, ਚੱਲ ਰਾਮ ਰੂਮ ਕਰਕੇ ਆਵਾਂਗੇ ਨਾ, ਰਾਮ ਰੂਮ ਕਰਕੇ ਆਉਣਗੇ ਸ਼ਾਇਦ, ਕਿਉਂਕਿ ਧੁੱਪ ਬਹੁਤ ਹੈ। ਅਮਰੂਦ ਵੀ ਆਪਣਾ ਖਤਮ ਹੀ ਹੋ ਗਿਆ ਬਾਈ, ਬਚਾਉਣੇ ਦੀ ਕੋਸ਼ਿਸ਼ ਕੀਤੀ ਪਰ ਚਲੋ ਕੋਈ ਨਾ। ਤੇ ਪਾਣੀ ਵਾਲੀ ਟੈਂਕੀ ਵੀ ਉੱਧਰ ਪਹੁੰਚਾਵਾਂਗੇ, ਪਰ ਪਾਣੀ ਹੈਗਾ ਵਿੱਚ ਹਲੇ, ਖਾਲੀ ਕਰਕੇ ਫੇਰ ਲੈ ਕੇ ਜਾਵਾਂਗੇ ਸ਼ਾਮ ਨੂੰ, ਸ਼ਾਮ ਨੂੰ ਭਰਾਂਗੇ। ਤੇ ਉਹ ਮੋਟਰ ਵੀ ਖੋਲ੍ਹਣੀ ਹਲੇ, ਮੋਟਰ ਖੋਲ੍ਹ ਕੇ ਉੱਧਰ ਲਾਵਾਂਗੇ, ਉੱਧਰ ਨਾ ਟੁੱਟੀ ਹੈਗੀ ਸਰਕਾਰੀ, ਉਹਨੂੰ ਲਾਵਾਂਗੇ ਮੋਟਰ। ਤੇ ਇੱਧਰ ਲੈਂਟਰ ਤੋਂ ਸ਼ੁਰੂਆਤ ਹੀ ਹੋਈ ਹੈ, ਟਾਈਮ ਲੱਗੂਗਾ ਬਈ ਹਲੇ ਲੈਂਟਰ ਨੂੰ ਇਹਨੂੰ ਦੋ ਜਾਂ ਦੋ ਤਿੰਨ ਦਿਨ ਲੱਗ ਜਾਣੇ ਲੈਂਟਰ ਦੇਣ ਨੂੰ। ਇਹ ਇਹਨਾਂ ਨੇ ਹੁਣ ਪਹਿਲਾਂ ਉੱਧਰ ਕੰਮ ਰੋਕ ਕੇ ਇੱਧਰ ਹੀ ਸ਼ੁਰੂ ਕਰਤਾ। ਤਿੰਨ ਜਣੇ ਇੱਧਰ ਲੱਗੂਗੇ, ਆਹ ਏਰੀਆ ਢਾਹ ਕੇ ਫਿਰ ਇੱਧਰ ਸ਼ੁਰੂ ਕਰ ਦੇਣਾ। ਹੁਣ ਇੱਧਰ ਨੂੰ ਦੇਖੋ ਕਿੰਨਾ ਖਾਲੀ ਖਾਲੀ ਜਿਹਾ ਲੱਗਦਾ। ਉੱਪਰ ਤਾਂ ਚੜ੍ਹ ਨਹੀਂ ਹੋਣਾ ਸ਼ਾਇਦ, ਦੇਖੋ ਉੱਪਰ ਚੜ੍ਹ ਕੇ ਚੜ੍ਹ ਹੋ ਗਿਆ, ਪਰ ਨਹੀਂ ਦੂਰ ਹੈ। ਹਾਂ, ਉਹ ਪੌੜੀ ਇੱਧਰ ਲਾ ਕੇ ਦੇ ਦੇ, ਚੜ੍ਹ ਹੋ ਜਾਵੇ ਉੱਪਰ ਨੂੰ। ਚਲੋ ਵੀ ਚੜ੍ਹਦਾ ਹੋ ਗਿਆ ਉੱਪਰ ਨੂੰ, ਔਰ ਵੈਸੇ ਡਰੇ ਲੱਗਿਆ। ਉੱਧਰ ਆ ਗਏ ਬਾਈ।
ਤੇ ਇੱਧਰ ਆ ਸ਼ੁਰੂ ਕਰਿਆ ਵਾ, ਟਾਈਮ ਲੱਗਦਾ ਵੈਸੇ ਤਾਂ। ਉਹ ਨਵੀਂ ਮਸ਼ੀਨ ਵੀ ਚੱਲਣ ਲੱਗੀ ਵੀ ਪੂਰੀ ਐਨ ਪਟਾਕੇ ਪਾ ਰਹੀ। ਉੱਪਰ ਦੇਖੋ ਕਿਹੋ ਜਿਹਾ ਲੱਗਦਾ ਘਰ ਸਾਡਾ। ਉਹ ਵੀ ਖੁੱਲ ਗਿਆ ਮੂਹਰੇ ਦੇ। ਇਹ ਵੀ ਜਗ੍ਹਾ ਕਾਫੀ ਹੋ ਰਹੇ। ਲੈਂਟਰ ਨੂੰ ਟਾਈਮ ਲੱਗਣਾ ਇਹਨੂੰ। ਚਲੋ ਦੇਖਦੇ, ਤੁਹਾਨੂੰ ਉਹਨਾਂ ਨਾਲ ਗੱਲਾਂ ਕਰਾਉਂਗੇ ਜਦੋਂ ਉਹ ਆਉਂਗੇ, ਪੁੱਛਦੇ ਕਿ ਲੈਂਟਰ ਕਿਹੜਾ ਕਿ ਪੁੱਲ ਆ। ਕੀ ਕਹਿਣਾ, ਉੱਪਰ ਸਾਡੇ ਉਰੇ ਵਾਲਾ ਲੈਂਟਰ ਸੀਗਾ, ਉਹ ਬਹੁਤ ਕੈੜਾ ਸੀਗਾ। ਆਹ ਲੈਂਟਰ ਨੂੰ ਤਾਂ ਟਾਈਮ ਹੀ ਲੱਗਿਆ ਕਿਉਂਕਿ ਬੋਲੇ ਬਾਲੇ ਸੀਗੇ ਪਰ ਚਲੋ ਆਵਾਜ਼ ਵੀ ਪਾਉਣੇ ਵਾਲੀ ਆ। ਉਹਨਾਂ ਨੂੰ ਪੁੱਛਦੇ ਕਿੰਨੇ ਕੈੜਾ ਲੈਂਟਰ ਹੈ। ਤੇ ਲੋ ਬਾਈ, ਮੈਂ ਇੱਧਰ ਆ ਗਿਆ, ਉੱਧਰ ਹਲੇ ਬਸ ਆਏ ਗਏ ਤੇ ਸਾਰੇ। ਤੇ ਹੁਣ ਅਗਲੀ ਵੀਡੀਓ ਦਿਖਾਵਾਂਗਾ ਕਿ ਕੰਮ ਕਿੰਨਾ ਖਿੱਚਦੇ ਆ। ਇੰਨੇ ਹੁਣ ਆਰਾਮ ਕਰੀਏ, ਨਹਾਈਏ ਧੋਈਏ, ਬੁਰਾ ਹਾਲ ਹੋਇਆ ਵਾ ਬਾਈ। ਨਹਾ ਧੋ ਕੇ ਮਾੜਾ ਆਰਾਮ ਕਰਕੇ ਰੋਟੀ ਖਾ ਕੇ ਫੇਰ ਅਗਲੀ ਵੀਡੀਓ ਦਿਖਾਵਾਂਗੇ ਕਿ ਕਿੰਨਾ ਕੰਮ ਖਿੱਚਿਆ ਤੇ ਇੱਧਰ ਸਾਰਾ ਸੈਟਿੰਗ ਕਰਕੇ ਦਿਖਾਵਾਂਗੇ। ਹੋਰ ਦੇਖੋ ਚੱਲ ਪਈ ਮਸ਼ੀਨ। ਤੇ ਓਕੇ, ਬਾਏ ਬਾਏ।